ਹੁਸ਼ਿਆਰਪੁਰ ਦੇ ਕਸਬਾ ਗੜਦੀਵਾਲਾ ਦੀ ਵਿਆਹੁਤਾ ਸਬ ਇੰਸਪੈਕਟਰ ਕੁੜੀ ਦੀ ਇਲਾਜ ਦੇ ਦੌਰਾਨ ਮੁਹਾਲੀ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਮ੍ਰਿਤਕਾ ਮਹਿਲਾ ਦੀ ਪਹਿਚਾਣ ਹਰਪ੍ਰੀਤ ਕੌਰ ਵਜੋਂ ਹੋਈ ਹੈ ਤਾਂ ਉਸ ਦੀ ਉਮਰ ਇਕੱਤੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਤਾਂ ਉਹ ਪੰਜਾਬ ਪੁਲਿਸ ਦੇ ਵਿੱਚ ਬਤੌਰ ਸਬ ਇੰਸਪੈਕਟਰ ਦੇ ਵਜੋਂ ਸੇਵਾਵਾਂ ਨਿਭਾ ਰਹੀ ਸੀ। ਤਾਂ ਹਰਪ੍ਰੀਤ ਕੌਰ ਦਾ ਬੀਤੇ ਦਿਨ ਸਰਕਾਰੀ ਸਨਮਾਨਾਂ ਦੇ ਨਾਲ ਗਰਦੀਵਾਲਾ ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ, ਜਿੱਥੇ ਕਿ ਪੁਲਿਸ ਦੇ ਸੀਨੀਅਰ ਅਫਸਰਾਂ ਦੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ। ਤਾਂ ਇਸ ਮੌਕੇ ਪਰਿਵਾਰ ਦੇ ਵੱਲੋਂ ਮੁਹਾਲੀ ਦੇ ਵਿੱਚ ਸਥਿਤ ਲਿਵਾਸਾ ਹਸਪਤਾਲ ਦੇ ਵਿੱਚ ਲਾਪਰਵਾਹੀ ਦੇ ਕਾਰਨ ਉਹਨਾਂ ਦੀ ਲੜਕੀ ਦੀ ਮੌਤ ਹੋਣ ਦੇ ਉਹਨਾਂ ਨੇ ਦੋਸ਼ ਲਗਾਏ ਨੇ। ਉਹਨਾਂ ਨੇ ਕਿਹਾ ਕਿ ਹਸਪਤਾਲ ਦੇ ਪ੍ਰਬੰਧਕਾਂ ਅਤੇ ਡਾਕਟਰਾਂ ਦੀ ਅਣਗਹਿਲੀ ਕਾਰਨ ਹਰਪ੍ਰੀਤ ਕੌਰ ਦੀ ਮੌਤ ਹੋਈ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕਾ ਦੇ ਭਰਾ ਦਾ ਕਹਿਣਾ ਹੈ ਕਿ ਉਸ ਦੀ ਭੈਣ ਨੂੰ ਕਿਡਨੀ ਦੀ ਮਾਮੂਲੀ ਜਿਹੀ ਦਿੱਕਤ ਸੀ ਅਤੇ ਲਿਵਾਸਾ ਹਸਪਤਾਲ ਮੁਹਾਲੀ ਵੱਲੋਂ ਇੱਕ ਛੋਟੇ ਜਿਹੇ ਆਪਰੇਸ਼ਨ ਦੀ ਗੱਲ ਕਹੀ ਸੀ ਅਤੇ ਕੁੱਲ ਖਰਚਾ ਚਾਲੀ ਹਜ਼ਾਰ ਦੇ ਕਰੀਬ ਦੱਸਿਆ ਸੀ। ਤਾਂ ਉਹਨਾਂ ਨੇ ਕਿਹਾ ਕਿ ਹਰਪ੍ਰੀਤ ਕੌਰ ਦਾ ਪਹਿਲਾ ਆਪਰੇਸ਼ਨ ਛੇ ਨਵੰਬਰ ਨੂੰ ਹੋਇਆ ਸੀ ਅਤੇ ਆਪਰੇਸ਼ਨ ਠੀਕ ਨਾ ਹੋਣ ਕਰਕੇ ਮੁੜ ਉਸ ਦਾ ਆਪਰੇਸ਼ਨ ਨੌਂ ਨਵੰਬਰ ਤੇ ਫਿਰ ਗਿਆਰਾਂ ਨਵੰਬਰ ਨੂੰ ਕੀਤਾ ਗਿਆ ਸੀ। ਤਾਂ ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਦੱਸਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜੀ, ਕਿਆ ਨਾਮ ਹੈ ਤੁਹਾਡਾ?
ਅ, ਮੇਰਾ ਨਾਂ ਜੀ ਵਰਿੰਦਰ ਸਿੰਘ ਹੈ।
ਇਹ ਜੀ ਇਹ ਵਰਿੰਦਰ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਭਾਜੀ ਇੱਥੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਹਾਂ।
ਜੀ।
ਸਿਸਟਰ ਮੇਰੇ ਗੜ੍ਹਦੀਵਾਲ ਹੀ ਰਹਿ ਉਹਨਾਂ ਦੀ ਮੈਰਿਜ ਹੋਈ ਸੀ, ਉਹ ਇੱਥੇ ਮਤਲਬ ਰਹਿੰਦੇ ਨਹੀਂ ਸੀ ਇੱਥੇ, ਬਟ ਉਹਨਾਂ ਦੀ ਜੋ ਰਿਹਾਇਸ਼ ਇੱਥੇ ਸੀ ਔਰ ਇਸ ਵੇਲੇ ਉਹ ਮੋਹਾਲੀ ਸੀਗੇ।
ਇਹ ਕਿਆ ਨਾਮ ਦੀਦੀ ਦਾ?
ਕਮਾਂਡੋ ਕੋ ਅ, ਦੀਦੀ ਦਾ ਨਾਂ ਹਰਪ੍ਰੀਤ ਕੌਰ।
ਠੀਕ ਹੈ ਜੀ, ਕਿਹੜੇ ਰੈਂਕ ਤੇ ਸੀਗੇ ਉਹ?
ਇਹ ਐਸ ਆਈ ਸੀਗੇ ਜੀ, ਸਬ ਇੰਸਪੈਕਟਰ ਪੰਜਾਬ ਪੁਲਿਸ 'ਚ।
ਪੰਜਾਬ ਪੁਲਿਸ। ਠੀਕ ਹੈ ਜੀ, ਇਹ ਕੀ ਸਾਰਾ ਵਾਕਿਆ ਹੋਇਆ ਜੀ? ਤੁਸੀਂ ਦੱਸ ਰਹੇ ਹੋ ਕਿ ਬਿਲਕੁਲ ਠੀਕ ਸੀਗੇ।
ਇਹ ਭਾਜੀ ਸਾਨੂੰ ਨਾ ਨਾਰਮਲੀ ਇੱਕ ਮਾਈਨਰ ਜੀ ਪ੍ਰੋਬਲਮ ਸੀਗੀ ਉਹਨਾਂ ਨੂੰ, ਯੂਰਿਨ ਪਾਈਪ 'ਚ ਬਲੋਕਿੰਗ ਆ ਰਹੀ ਸੀ, ਉਹਦੇ ਕਰਕੇ ਪੇਨ ਹੋ ਰਹੀ ਸੀ। ਅਸੀਂ ਲਿਵਾਸਾ ਹਸਪੀਟਲ ਆ ਮੋਹਾਲੀ ਸੈਵਨਟੀ ਵਨ ਸੈਕਟਰ, ਅਸੀਂ ਉਹ ਗਏ ਆ ਉੱਥੇ, ਉਹਨਾਂ ਨੇ ਸਕੈਨਿੰਗ ਵਗੈਰਾ ਕਰਵਾਈ ਆ, ਜੋ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਪਹਿਲਾਂ ਰਿਪੋਰਟਸ ਵਗੈਰਾ ਸਾਨੂੰ ਦਿਓ, ਕੀ ਇਸ਼ੂ ਆ, ਅਸੀਂ ਚੈੱਕ ਕਰਦੇ ਹਾਂ। ਡਾਕਟਰ ਰਾਕਾ ਕੁਸ਼ਾਲ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਰਿਕਮੈਂਡ ਕੀਤਾ ਵੀ ਤੁਸੀਂ ਸਕੈਨਿੰਗ ਵਗੈਰਾ ਕਰਵਾਓ। ਸਕੈਨਿੰਗ ਵਗੈਰਾ ਹੋਈ ਆ, ਉਹਦੇ ਵਿੱਚ ਇਹ ਆਇਆ ਵੀ ਸਵੈਲਿੰਗ ਹੈ ਕਿਡਨੀ 'ਚ ਜਿਹੜੀ ਯੂਰਿਨ ਪਾਈਪ ਨੂੰ ਬਲੋਕ ਕਰ ਰਹੀ ਹੈ। ਅਸੀਂ ਉਹ ਸਵੈਲਿੰਗ ਵਾਲਾ ਪਾਰਟ ਕੱਟ ਕੇ ਇੱਕ ਛੋਟਾ ਜਿਹਾ ਵਿੱਚ ਸਟੰਟ ਐਡ ਕਰ ਦਾਂਗੇ ਤਾਂ ਕਿ ਜਿਹੜੀ ਯੂਰਿਨ ਪਾਈਪ ਦੀ ਬਲੋਕੇਜ ਆ ਉਹ ਕਲੀਅਰ ਹੋ ਜਾਵੇ ਔਰ ਮੈਕਸੀਮਮ ਥ੍ਰੀ ਡੇਜ਼ ਦਾ ਪ੍ਰੋਸੈਸ ਸੀਗਾ। ਔਰ ਸਾਨੂੰ ਇਹਨਾਂ ਨੇ ਛੇ ਤਰੀਕ ਨੂੰ ਬੁਲਾਇਆ, ਮਾਰਨਿੰਗ ਨੌ ਦਸ ਵਜੇ ਦੇ ਅਰਾਊਂਡ ਜਾਂਦੇ ਆ ਦੀਦੀ ਹੋਣੀ, ਅਤੇ ਫਸਟ ਓਪਰੇਟ ਇਹਨਾਂ ਨੇ ਸਾਡਾ ਕੀਤਾ ਹੈ ਛੇ ਤਰੀਕ ਨੂੰ, ਬਾਰਾਂ ਵਜੇ ਦੇ ਅਰਾਊਂਡ ਲੈ ਜਾਂਦੇ ਆ ਸਾਨੂੰ ਉੱਥੇ।
ਛੇ ਨਵੰਬਰ ਨੂੰ।
ਹਾਂਜੀ,
ਇਹ ਕੁੱਲ ਕਿੰਨੇ ਆਪਰੇਟ ਹੋਏ ਆ?
ਟੋਟਲ ਚਾਰ ਓਪਰੇਟ ਕਰ ਚੁੱਕਿਆ ਡਾਕਟਰ।
ਠੀਕ ਹੈ ਜੀ।
ਇੱਕ ਛੋਟੀ ਜਿਹੀ ਗਲਤੀ ਲੁਕਾਉਣ ਲਈ ਡਾਕਟਰ ਨੇ ਟੋਟਲ ਚਾਰ ਆਪਰੇਟ ਉਸ ਤੋਂ ਬਾਅਦ ਕਰ ਦਿੱਤੇ ਆ।
ਨਹੀਂ ਤਾਂ ਵੈਸੇ ਜਿਹੜਾ ਤੁਸੀਂ ਜਦੋਂ ਜਦੋਂ ਟ੍ਰੀਟਮੈਂਟ ਕਰ ਰਹੇ ਸੀ, ਚੈੱਕਅਪ ਕਰਵਾ ਕਰਵਾ ਰਹੇ ਸੀ, ਉਦੋਂ ਡਾਕਟਰ ਦਾ ਕੀ ਕਹਿਣਾ ਸੀਗਾ ਕਿ ਕਿੰਨੀ ਕੁ ਦੇਰ ਦਾ ਉਹ ਆਪਰੇਟ ਹੈ?
ਡਾਕਟਰ ਨੇ ਸਿਰਫ ਸਾਨੂੰ ਇਹੀ ਕਿਹਾ ਵੀ ਡੋ ਜ਼ਿਆਦਾ ਤੋਂ ਜ਼ਿਆਦਾ ਮੈਕਸੀਮਮ ਦੋ ਜਾਂ ਢਾਈ ਘੰਟੇ ਦਾ ਆਪਰੇਟ ਜਾਂ ਤਿੰਨ ਘੰਟੇ ਲੱਗ ਸਕਦੇ ਆ।
ਸਿੰਗਲ ਟਾਈਮ ਦਾ ਸੀਗਾ, ਵਨ ਟਾਈਮ?
ਹਾਂਜੀ, ਕਿਉਂਕਿ ਉਹਨਾਂ ਨੇ ਕੋਈ ਰੋਬੋਟਿਕ ਸਰਜਰੀ ਕਰਨੀ ਸੀਗੀ, ਕਰਨੀ ਹੱਥ ਨਹੀਂ ਸੀਗੀ, ਬਟ ਰੋਬੋਟਿਕ ਛੋਟੇ ਛੋਟੇ ਹੋਲ ਕਰਕੇ ਕਰਨੀ।
ਓਕੇ ਜੀ।
ਬਟ ਉਹ ਓਪਰੇਟ ਹੋਣ ਦੇ ਬਾਅਦ ਵੀ ਇਹਨਾਂ ਨੂੰ ਜਦੋਂ ਹੋਸ਼ ਆਇਆ, ਅਨਕੌਂਸ਼ੀਅਸ ਸੀ, ਬਟ ਉਸ ਤੋਂ ਬਾਅਦ ਵੀ ਜਦੋਂ ਉਹਨਾਂ ਨੂੰ ਹੋਸ਼ ਆਇਆ ਵੀ ਉਹ ਪੇਨ ਲਗਾਤਾਰ ਹੋ ਰਹੀ ਸੀ। ਮੈਂ ਡਾਕਟਰ ਸਾਹਿਬ ਜਿਹੜੇ ਉੱਥੇ ਰਾਤ ਨੂੰ ਕੋਈ ਲੇਡੀ ਸੀਗੇ, ਮੈਂ ਉਹਨਾਂ ਕੋਲ ਗਿਆ ਵੀ ਤੁਸੀਂ ਥੋੜ੍ਹਾ ਚੈੱਕ ਕਰੋਗੇ ਮੇਰੀ ਸਿਸਟਰ ਨੂੰ ਪੇਨ ਕਿਉਂ ਹੋ ਰਹੀ ਹੈ। ਉਹਨਾਂ ਨੇ ਮੈਨੂੰ ਇਹੀ ਕਿਹਾ ਵੀ ਕੋਈ ਪ੍ਰੋਬਲਮ ਨਹੀਂ ਹੈ, ਪੇਨ ਹੋਵੇਗੀ, ਇਹ ਬਾਕੀ ਪੇਸ਼ੈਂਟ ਨੂੰ ਵੀ ਹੁੰਦੀ ਹੈ, ਇਹਨਾਂ ਨੂੰ ਵੀ ਹੋਵੇਗੀ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਨਹੀਂ, ਇੱਦਾਂ ਨਹੀਂ, ਤੁਸੀਂ ਥੋੜ੍ਹਾ ਚੈੱਕ ਕਰੋ ਵੀ ਪ੍ਰੋਬਲਮ ਕੀ ਹੈ, ਜ਼ਿਆਦਾ ਪੇਨ ਹੋ ਰਹੀ ਹੈ, ਕਿਉਂਕਿ ਉਹਨਾਂ ਕੋਲ ਬੈਠ ਨਹੀਂ ਹੋ ਰਿਹਾ, ਲੇਟ ਵੀ ਨਹੀਂ ਪਾ ਰਹੇ। ਅਤੇ ਕਹਿੰਦੇ ਵੀ ਨਹੀਂ, ਅਸੀਂ ਦੇਖ ਲੈਂਦੇ ਹਾਂ। ਫਿਰ ਉਹ ਮੈਕਸੀਮਮ ਅੱਧੇ ਘੰਟੇ ਬਾਅਦ, ਮੇਰੇ ਕਹਿਣ ਤੋਂ ਬਾਅਦ ਵੀ ਅੱਧੇ ਘੰਟੇ ਬਾਅਦ ਆਏ, ਉਹਨਾਂ ਨੇ ਇੱਕ ਇੰਜੈਕਸ਼ਨ ਦਿੱਤਾ ਅਤੇ ਇੱਕ ਫਿਰ ਇੱਕ ਮੈਡੀਸਨ। ਮੈਂ ਕਿਹਾ ਮੈਂ ਇੰਜੈਕਸ਼ਨ ਦੇਣ ਦੇ ਅੱਧੇ ਘੰਟੇ ਘੰਟੇ ਦੇ ਬਾਅਦ ਹੀ ਫਿਰ ਉਹੀ ਪ੍ਰੋਬਲਮ, ਪੇਨ ਜ਼ਿਆਦਾ ਹੋਣ ਲੱਗ ਪਈ। ਫਿਰ ਮੈਂ ਉਹਨਾਂ ਕੋਲ ਗਿਆ, ਫਿਰ ਕਹਿੰਦੇ ਸੀ ਅਸੀਂ ਸਭ ਤੋਂ ਜਿਹੜੀ ਡੋਜ਼ ਇਸ ਵੇਲੇ ਜਿਹੜੀ ਸਾਡੇ ਕੋਲ ਪਈ ਹੈ ਮੈਕਸੀਮਮ ਰਿਲੈਕਸੇਸ਼ਨ ਲਈ, ਉਹ ਅਸੀਂ ਦੇ ਰਹੇ ਹਾਂ। ਉਹਨਾਂ ਨੇ ਉਹ ਡੋਜ਼ ਦਿੱਤੀ, ਬਟ ਉਹ ਡੋਜ਼ ਦੇਣ ਤੋਂ ਬਾਅਦ ਵੀ ਫਿਰ ਪੇਨ ਹੁੰਦੀ ਰਹੀ। ਫਿਰ ਉਹਨਾਂ ਨੇ ਇਹ ਕਿਹਾ ਵੀ ਇਹ ਸਰਜਰੀ ਕਰਕੇ ਪੇਨ ਹੋ ਰਹੀ ਹੈ, ਤੁਸੀਂ ਘਬਰਾਓ ਨਾ। ਮੈਂ ਉਹਨਾਂ ਨੂੰ ਕਿਹਾ ਵੀ ਵੀ ਸਾਨੂੰ ਤਾਂ ਇਸ ਬਾਰੇ ਨਹੀਂ ਆਈਡੀਆ, ਕਿਉਂਕਿ ਡਾਕਟਰ ਤੁਸੀਂ ਹੋ, ਤੁਸੀਂ ਸਾਨੂੰ ਕਲੀਅਰ ਕਰੋਗੇ ਵੀ ਪ੍ਰੋਬਲਮ ਕੀ ਹੈ ਇਹਦੇ ਵਿੱਚ।
ਜੀ।
ਕਹਿੰਦੇ ਵੀ ਨਹੀਂ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਜਿਹੜੀ ਵੀ ਅਸੀਂ ਕਹੀਏ ਵੀ ਸਿਰਫ ਮੇਜਰ ਪ੍ਰੋਬਲਮ ਹੈ ਇਹ ਕਿ ਸਰਜਰੀ ਉਹਦੇ ਕਰਕੇ ਪੇਨ ਹੈ। ਠੀਕ ਹੈ ਜੀ, ਠੀਕ ਹੈ। ਔਰ ਦੂਸਰੇ ਦਿਨ ਫਿਰ ਇਹਨਾਂ ਨੇ ਇੱਦਾਂ ਹੀ ਮਤਲਬ ਲਗਾਈ ਰੱਖਿਆ, ਇੰਜੈਕਸ਼ਨ ਵਗੈਰਾ ਦੇ ਗਏ ਜਾਂ ਕੁਛ ਵੀ ਹੈ।
ਜਿਹੜੇ ਵਰਿੰਦਰ ਜੀ ਚਾਰ ਆਪਰੇਟ ਹੋਏ ਆ, ਪਹਿਲਾ ਆਪਰੇਟ ਛੇ ਤਰੀਕ ਨੂੰ ਹੋਇਆ, ਉਸ ਤੋਂ ਬਾਅਦ ਜਿਹੜੇ ਤਿੰਨ ਆਪਰੇਸ਼ਨ ਹੋਏ ਉਹ ਕਿਹੜੀ ਕਿਹੜੀ ਤਰੀਕ ਨੂੰ ਹੋਏ ਜੀ?
ਉਸ ਤੋਂ ਬਾਅਦ ਉਸ ਤੋਂ ਬਾਅਦ ਇੱਕ ਆਪਰੇਸ਼ਨ ਇਹਨਾਂ ਨੇ ਨੌ ਤਰੀਕ ਨੂੰ ਕੀਤਾ, ਇੱਕ ਇਹਨਾਂ ਨੇ ਆਪਰੇਸ਼ਨ ਕੀਤਾ ਗਿਆਰਾਂ ਤਰੀਕ ਨੂੰ ਅਤੇ ਇੱਕ ਆਪਰੇਸ਼ਨ ਇਹਨਾਂ ਨੇ ਕੀਤਾ ਚੌਵੀ ਤਰੀਕ ਨੂੰ।
ਓਕੇ
ਜਿਹੜੇ ਲਾਸਟ ਵਾਲੇ ਪਹਿਲੇ ਦੋ ਆਪਰੇਸ਼ਨ ਆ, ਉਹ ਸਰਜਰੀ ਜਿਹੜੀ ਇਹਨਾਂ ਨੇ ਕੀਤੀ ਮਾਈਕਰੋਸਕੋਪਿੰਗ ਨਾਲ ਕੀਤੀ, ਜਿਹੜੀ ਰੋਬੋਟਿਕ।
ਜੀ, ਰੋਬੋਟਿਕ ਜੀ।
ਬਟ ਇਹਨਾਂ ਨੇ ਸਿਰਫ ਸਾਨੂੰ ਇਹੀ ਕਿਹਾ ਵੀ ਜਿਹੜੀ ਅਸੀਂ ਸਰਜਰੀ ਕੀਤੀ ਹੈ ਉਹਦੇ ਵਿੱਚ ਕੁਛ ਇੱਦਾਂ ਦੀ ਪ੍ਰੋਬਲਮ ਨਹੀਂ ਹੈ। ਮੈਂ ਇਹਨਾਂ ਨੂੰ ਸਪੈਸ਼ਲੀ ਕਿਹਾ ਵੀ ਤੁਸੀਂ ਸਕੈਨਿੰਗ ਜੋ ਤੁਸੀਂ ਕਰਦੇ ਹੋ ਉਹ ਕਰਵਾਓ, ਤਾਂ ਕਿ ਅਗਰ ਕੋਈ ਅੰਦਰ ਇਸ਼ੂ ਆ ਤਾਂ ਤੁਸੀਂ ਚੈੱਕ ਕਰ ਸਕਦੇ ਆ।
ਜੀ।
ਇਹਨਾਂ ਨੇ ਸਕੈਨਿੰਗ ਵਗੈਰਾ ਕਰਵਾਈ, ਅਸੀਂ ਸਪੈਸ਼ਲ ਡਾਕਟਰ ਕੋਲ ਗਏ ਹਾਂ ਵੀ ਸਕੈਨਿੰਗ 'ਚ ਕੀ ਹੈ। ਡਾਕਟਰ ਸਾਨੂੰ ਇਹੀ ਕਹਿੰਦਾ ਰਿਹਾ ਵੀ ਸਕੈਨਿੰਗ 'ਚ ਕੁਛ ਵੀ ਨਹੀਂ ਹੈ, ਸਭ ਰਿਪੋਰਟਸ ਨੋਰਮਲ ਹੈ, ਸਭ ਠੀਕ ਹੈ, ਪੇਸ਼ੈਂਟ ਤੁਹਾਡਾ ਠੀਕ ਹੋ ਜਾਏਗਾ। ਅਤੇ ਅਸੀਂ ਹੁਣ ਡਾਕਟਰ 'ਤੇ ਭਰੋਸਾ ਕਰ ਸਕਦੇ ਹਾਂ।
ਬਿਲਕੁਲ, ਹਾਂਜੀ।
ਔਰ ਦੂਸਰੀ ਜਿਹੜੀ ਇਹਨਾਂ ਨੇ ਉਹ ਕੀਤਾ ਓਪਰੇਸ਼ਨ ਕੀਤਾ, ਉਹਦੀ ਸਾਨੂੰ ਵਜ੍ਹਾ ਇਹ ਦੱਸੀ ਵੀ ਜਿਹੜਾ ਸਟੰਟ ਆ, ਜਿਹੜਾ ਇਹਨਾਂ ਨੇ ਸਟੰਟ ਪਾਇਆ ਉਹਦੇ ਵਿੱਚ, ਉਹ ਆਪਣੀ ਪੁਜੀਸ਼ਨ ਤੋਂ ਸ਼ਾਇਦ ਉਹ ਹਿੱਲ ਗਿਆ ਆ, ਇਸ ਕਰਕੇ ਅਸੀਂ ਦੁਬਾਰਾ ਉਹਨੂੰ ਰੀਓਪਰੇਟ ਕਰਾਂਗੇ, ਉਹ ਵੀ ਮਾਈਕਰੋਸਕੋਪਿੰਗ ਨਾਲ ਜਿੱਦਾਂ ਉਹ ਕਰ ਰਹੇ ਸੀਗੇ, ਤਾਂ ਕਿ ਉਹ ਸਟੰਟ ਆਪਣੀ ਜਗ੍ਹਾ 'ਤੇ ਆ ਜਾਏ। ਬਟ ਐਕਚੁਅਲ 'ਚ ਹੋਇਆ ਕੀ ਸੀ, ਇਹਨਾਂ ਕੋ ਇੰਟੈਸਟਾਈਨ ਦੇ ਵਿੱਚ ਕੱਟ ਲੱਗ ਗਿਆ ਸੀ ਵਨ ਸੈਂਟੀਮੀਟਰ ਦਾ, ਜਿਹੜਾ ਕਿ ਇਹਨਾਂ ਨੇ ਸਾਨੂੰ ਨਹੀਂ ਦੱਸਿਆ ਉਸ ਵੇਲੇ। ਜਦੋਂ ਦੂਸਰੀ ਸਰਜਰੀ ਹੋਈ ਆ, ਉਸ ਵੇਲੇ ਸਾਨੂੰ ਇਹਨਾਂ ਨੇ ਕਲੀਅਰ ਕੀਤਾ ਵੀ ਉੱਥੇ ਛੋਟਾ ਜਿਹਾ ਕੱਟ ਸੀ, ਉਹ ਸਵੈਲਿੰਗ ਕਰਕੇ ਸੀਗਾ। ਮੈਂ ਕਿਹਾ ਅਗਰ ਉਹ ਸਵੈਲਿੰਗ ਕਰਕੇ ਸੀਗਾ, ਤੁਸੀਂ ਸਕੈਨ ਕੀਤੀ ਉਸ ਵੇਲੇ ਕਿਉਂ ਨਹੀਂ ਆਇਆ? ਜੇ ਉਹ ਸਕੈਨਿੰਗ ਕਰ ਆ ਜਾਂਦਾ ਫਿਰ ਅਸੀਂ ਕਹਿ ਦਿੰਦੇ ਵੀ ਠੀਕ ਹੈ, ਬਟ ਸਕੈਨਿੰਗ 'ਚ ਕਿਉਂ ਨਹੀਂ ਆਇਆ? ਫਿਰ ਡਾਕਟਰ ਨੇ ਕਿਹਾ ਵੀ ਨਹੀਂ, ਇੱਦਾਂ ਦਾ ਕੋਈ ਇਸ਼ੂ ਨਹੀਂ, ਅਸੀਂ ਉਹਨੂੰ ਸਟਿਚ ਕਰਤਾ ਹੈ ਦੂਜੀ ਦੂਜੀ ਸਰਜਰੀ 'ਚ ਅਤੇ ਹੁਣ ਉਹ ਠੀਕ ਨੇ, ਠੀਕ ਹੋ ਜਾਣਗੇ।
ਦੀਦੀ ਪੋਸਟਡ ਕਿੱਥੇ ਸੀਗੇ ਸਿਸਟਰ ਤੁਹਾਡੇ?
ਜਲੰਧਰ ਰੂਰਲ 'ਚ ਸੀਗੇ।
ਠੀਕ ਹੈ ਜੀ।
ਹਾਂਜੀ।
ਤੇ ਕਦੋਂ ਦੇ ਭਰਤੀ ਸੀਗੇ?
ਉਹ ਦੋ ਹਜ਼ਾਰ ਸੋਲਾਂ ਦੇ ਭਰਤੀ ਹੈ ਜੀ, ਸਤਾਰਾਂ।
ਸਬ ਇੰਸਪੈਕਟਰ ਹੀ ਸੀਗੇ ਭਰਤੀ?
ਹਾਂਜੀ, ਸਬ ਇੰਸਪੈਕਟਰ, ਸਿੱਧਾ ਸਬ ਇੰਸਪੈਕਟਰ ਭਰਤੀ ਸੀਗੇ ਜੀ।
ਓਕੇ, ਤੇ ਵਿਆਹ ਨੂੰ ਕਿੰਨਾ ਟਾਈਮ ਹੋਇਆ ਸੀਗਾ ਜੀ?
ਵਿਆਹ ਨੂੰ ਭਾਜੀ ਹਾਲੇ ਸਾਲ ਵੀ ਨਹੀਂ ਹੋਇਆ, ਦਸੰਬਰ ਬਾਰਾਂ ਨੂੰ, ਗਿਆਰਾਂ ਨੂੰ ਸਾਲ ਹੋਣਾ ਸੀਗਾ।
ਸਾਲ ਹੋਣਾ। ਠੀਕ, ਕਿਹੜੀ ਜਗ੍ਹਾ ਵਿਆਹ ਸੀ, ਗੜ੍ਹਦੀ ਵਾਲਾ?
ਹਾਂਜੀ, ਗੜ੍ਹਦੀ ਵਾਲਾ।
ਠੀਕ ਆ ਜੀ। ਤੇ ਹੁਣ ਤੁਸੀਂ ਪੁਲਿਸ ਕੰਪਲੇਂਟ ਕਿੱਥੇ ਕੀਤੀ ਹੈ ਹਸਪੀਟਲ ਦੀ?
ਹੋਸਪਿਟਲ ਦੇ ਨਾਲ ਹੀ ਇੱਕ ਥਾਣਾ ਸੀਗਾ, ਅਸੀਂ ਉੱਥੇ ਕੰਪਲੀਟ ਕੀਤੀ ਹੈ।
ਮੋਹਾਲੀ 'ਚ ਹੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਉੱਥੇ ਅਸੀਂ ਕੰਪਲੀਟ ਪੋਸਟਮਾਰਟਮ ਸਿਵਲ ਹਸਪਤਾਲ ਹੋਇਆ ਉੱਥੇ ਜਿਹੜਾ।
ਪੋਸਟਮਾਰਟਮ ਵੀ ਉੱਥੇ ਹੋਇਆ ਜੀ? ਮੋਹਾਲੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਭਾਜੀ ਇਹੀ ਕਰਦੇ ਹਾਂ ਵੀ ਡਾਕਟਰ 'ਤੇ, ਮੈਨੇਜਮੈਂਟ 'ਤੇ, ਡਾਕਟਰ ਵਿਨਾਸ਼, ਡਾਕਟਰ ਰਾਕਾ ਔਰ ਜੋ ਉਹਦੇ ਪ੍ਰਵੀਨ, ਡਾਕਟਰ ਪ੍ਰਵੀਨ ਔਰ ਆਈ ਸੀ you head ਔਰ ਸਟਾਫ, ਸਾਰੇ 'ਤੇ ਕਾਰਵਾਈ ਕੀਤੀ ਜਾਵੇ ਕਿ ਅੱਜ ਸਾਡੀ ਭੈਣ ਨਾਲ ਤਾਂ ਇਹ ਹੋ ਗਿਆ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਬਸ ਇਹੀ ਇਹੀ ਰਿਕੁਐਸਟ ਕਰਦੇ ਹਾਂ ਵੀ ਇੱਕ ਤਾਂ ਗੌਰਮੈਂਟ ਨੂੰ ਕਰਦੇ ਹਾਂ ਕਿਉਂਕਿ ਉਹਨਾਂ ਦਾ ਇੰਪਲਾਈ ਸੀਗਾ, ਸਭ ਤੋਂ ਵੱਡੀ ਗੱਲ ਇਹ ਆ।
ਬਿਲਕੁਲ। ਪੁਲਿਸ ਕੋਆਪਰੇਟ ਕਰ ਰਹੀ ਹੈ? ਕਿਉਂਕਿ ਸਿਸਟਰ ਵੀ ਤੁਹਾਡੇ ਪੁਲਿਸ ਦੇ ਵਿੱਚ ਹੀ ਸੀਗੇ ਜੀ।
ਹਾਂਜੀ, ਪੁਲਿਸ ਪੁਲਿਸ ਕੋਪਰੇ ਕੋਪਰੇਟ ਕਰ ਰਹੀ ਹੈ, ਕਿਉਂਕਿ ਅਸੀਂ ਸਪੈਸ਼ਲੀ ਉਹਨਾਂ ਕੋਲ ਮੋਰਨਿੰਗ ਗਏ ਸੀ ਜਿੱਲਾ ਸਾਨੂੰ ਉਹਨਾਂ ਨੇ ਕਿਹਾ ਵੀ ਅਗਰ ਤੁਹਾਨੂੰ ਕੁਛ ਇੱਦਾਂ ਦਾ ਲੱਗਦਾ ਤੁਸੀਂ ਐਫ ਆਈ ਆਰ ਕਰਾ ਸਕਦੇ ਆ। ਅਸੀਂ ਐਫ ਆਈ ਆਰ ਕਰਾ ਕੇ ਆਏ, ਬਟ ਉਹਨਾਂ ਨੇ ਕਿਹਾ ਵੀ ਅਸੀਂ ਬਿਆਨ ਲੈ ਲਏ ਆ, ਜਾਂ ਉਹਨਾਂ ਨੇ ਆਪਣੇ ਬਿਆਨ ਸਾਡੇ ਲੈ ਲਏ ਸੀ, ਉਹ ਸਾਈਨ ਵਗੈਰਾ ਕਰਾ ਲਏ ਸੀ ਕਿ ਪੋਸਟਮਾਰਟਮ ਦੀ ਰਿਪੋਰਟ ਵਗੈਰਾ ਆਏਗੀ, ਫਿਰ ਅਗਲੀ ਕਾਰਵਾਈ ਕੀਤੀ ਜਾਵੇ ਡਾਕਟਰਾਂ 'ਤੇ। ਬਟ ਡਾਕ ਜੋ ਵੀ ਪ੍ਰੋਬਲਮ ਇੱਥੇ ਤੱਕ ਹੁਣ ਕ੍ਰੀਏਟ ਹੋਈ ਹੈ, ਡਾਕਟਰ ਦੀ ਅਣਗਹਿਲੀ ਕਰਕੇ ਹੋਈ ਹੈ। ਅਸੀਂ ਡਾਕਟਰ ਨੂੰ ਹੱਥ ਵੀ ਜੋੜਦੇ ਰਹੇ, ਰਿਕੁਐਸਟ ਵੀ ਕੀਤੀ ਹੈ ਰਾਤ ਨੂੰ ਜਾ ਕੇ, ਅਗਰ ਤੁਹਾਡੇ ਕੋਲ ਹੈਂਡਲ ਨਹੀਂ ਹੁੰਦਾ ਕੇਸ ਤਾਂ ਤੁਸੀਂ ਸਾਨੂੰ ਕਿਤੇ ਸ਼ਿਫਟ ਕਰਵਾ ਦਿਓ।
ਬਿਲਕੁਲ।
ਉਹ ਸ਼ਿਫਟ ਕਰਵਾਉਣਾ ਤਾਂ ਇੱਕ ਅਲੱਗ ਆ, ਸਾਡੇ 'ਤੇ ਪ੍ਰੈਸ਼ਰ ਹੁੰਦਾ ਹੈ ਕਿ ਗਿਆਰਾਂ ਵਜੇ ਸਾਨੂੰ ਏਟੀ ਫਾਈਵ ਜਾਂ ਵਨ ਲੱਖ ਦੇ ਅਰਾਊਂਡ ਸਾਨੂੰ ਬਿੱਲ ਜਮ੍ਹਾਂ ਕਰਵਾ ਦਿਓ।
ਟੋਟਲ ਪੈਸੇ ਕਿੰਨੇ ਕੁ ਲੱਗੇ? ਕਿਉਂਕਿ ਪੈਸਿਆਂ ਦਾ ਸੁਣਨ ਚ ਆ ਰਿਹਾ ਕਿ ਪੈਸੇ ਬਹੁਤ ਲਏ।
ਟੋਟਲ ਐਕਚੁਅਲੀ ਜਿਹੜਾ ਸਾਡੇ ਕੋਲ ਰਿਕਮੈਂਡ ਇਹਨਾਂ ਦਾ ਹੋਇਆ ਸੀ, ਕਾਰਡ ਸੀਗਾ ਦੀਦੀ ਦਾ, ਉਹਦੇ ਵਿੱਚ ਥਰਟੀ ਏਟ ਦੇ ਅਰਾਊਂਡ, ਥਰਟੀ ਏਟ ਥਾਊਸੈਂਡ ਦੇ ਅਰਾਊਂਡ, ਅਠੱਤੀ ਹਜ਼ਾਰ ਦੇ ਅਰਾਊਂਡ ਪੈਸੇ ਟੋਟਲ ਲੱਗਣੀ ਸੀ ਸਾਡੀ।
ਅਠੱਤੀ ਹਜ਼ਾਰ।
ਬਟ ਉਹਦੇ ਬਾਵਜੂਦ ਇਹਨਾਂ ਨੇ ਸਾਡੇ ਕੋਲ ਸਾਢੇ ਪੰਜ ਲੱਖ ਰੁਪਈਆ ਲੈ ਲਿਆ ਸੀ। ਡੇਲੀ ਸਾਨੂੰ ਇਹ ਕਾਲ ਕਰਦੇ ਸੀ ਗਿਆਰਾਂ ਵਜੇ ਕਿ ਤੁਹਾਡੀ ਏਟੀ ਫਾਈਵ ਹੋ ਗਿਆ ਜਾਂ ਨਾਈਨਟੀ ਫਾਈਵ ਹੋ ਗਿਆ, ਸਾਨੂੰ ਇੰਨੀ ਗਿਆਰਾਂ ਵਜੇ ਤੁਸੀਂ ਅਮਾਊਂਟ ਜਮ੍ਹਾਂ ਕਰਵਾ ਦਿਓ।
ਉਹ ਤਾਂ ਸਾਡੇ ਓਬਜੈਕਸ਼ਨ ਕਰਨ ਤੋਂ ਬਾਅਦ ਇਹਨਾਂ ਨੇ, ਅਸੀਂ ਕਿਹਾ ਵੀ ਤੁਸੀਂ ਸਾਡਾ ਪੇਸ਼ੈਂਟ ਠੀਕ ਕਰੋ, ਅਸੀਂ ਜੋ ਤੁਹਾਡਾ ਬਣਦਾ ਅਸੀਂ ਦੇ ਕੇ ਜਾਵਾਂਗੇ, ਕਿਉਂਕਿ ਅਸੀਂ ਆਲਰੇਡੀ ਪੰਜ ਲੱਖ ਰੁਪਏ ਤੁਹਾਨੂੰ ਦੇ ਚੁੱਕੇ ਹਾਂ, ਸਾਢੇ ਪੰਜ ਲੱਖ ਰੁਪਏ।
ਪੇ ਕਰ ਚੁੱਕੇ।
ਉਸ ਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ ਸਾਢੇ ਸੱਤ ਲੱਖ ਦੇ ਅਰਾਊਂਡ ਬਿੱਲ ਬਣਵਾ ਕੇ ਦੇ ਦਿੱਤਾ ਕਿ ਤੁਸੀਂ ਇਹ ਪੇਮੈਂਟ ਕਰ ਦਿਓ ਸਾਨੂੰ।
ਠੀਕ ਹੈ ਜੀ, ਓਕੇ।
ਹਾਂਜੀ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ।